ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਵਿੱਚ ਅਕਾਲੀ ਦਲ, Shromniakalidal ਤੇ ਭਾਰਤੀ ਜਨਤਾ ਪਾਰਟੀ ਗੱਠਜੋੜ ਦੀ ਸਰਕਾਰ ਪੰਜਾਬ 'ਚ ਰਹੀ। ਪੂਰੇ ਦਸ ਸਾਲ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਰਾਜ ਕੀਤਾ। ਔਰ ਪਹਿਲੀ ਵਾਰ ਉਸ ਦਸ ਸਾਲ ਦੇ ਸਮੇਂ ਦੌਰਾਨ ਜਦੋਂ ਵੀ ਕਦੇ ਜਦੋਂ ਵੀ ਕਦੇ ਪੰਜਾਬ ਦੀ ਹਿਸਟਰੀ ਲਿਖੀ ਜਾਊਗੀ, ਸਾਡੇ ਜਿਹੜੇ ਇਤਿਹਾਸਕਾਰ ਨੇ ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖਾ, ਪੰਜਾਬ ਦੀ ਸਿਆਸਤ ਦਾ ਲੇਖਾ ਜੋਖਾ ਕਰਨਗੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ 'ਚ ਚਿੱਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ। ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ, ਹੈਰੋਇਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ, ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕਿਹਦੀ ਰਹੀ ਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਅਕਤੀ ਵਿਸ਼ੇਸ਼ ਕਿਹੜੇ ਸੀ ਇਹ ਡਿਸਕਸ ਕੀਤਾ ਜਾਊਗਾ। ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲੀਟੀਕਲ ਹਿਸਟਰੀ ਲਿਖਣਗੇ, ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਆਪਦੇ ਸ਼ਬਦਾਂ ਦੇ ਅੰਦਰ ਕਿਤਾਬਾਂ 'ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਿਆ ਕਰਨਗੀਆਂ ਕਿ ਹਾਂ, ਪੰਜਾਬ 'ਚ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ ਔਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਪੰਜਾਬ ਦੇ ਅੰਦਰ ਕੀ ਕੀ ਵਾਪਰਿਆ, ਇਹਦੀ ਜਿਹੜੀ ਆ ਵਿਸ਼ਲੇਸ਼ਣ ਪੰਜਾਬ 'ਚ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਸਾਡੇ ਲੋਕ ਕਰਿਆ ਕਰਨਗੇ ਕਿ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਨਸਲ ਕੁਸ਼ੀ ਕਰਨ ਦਾ ਪ੍ਰੋਗਰਾਮ Shromniakalidal ਤੇ ਭਾਰਤੀ ਜਨਤਾ ਪਾਰਟੀ ਨੇ ਉਲੀਕਿਆ। Shromniakalidal ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਆ, ਉਹਨਾਂ ਦੀ ਜਿਹੜੀ ਇੰਡੀਵਿ ਜਿਹੜੀ ਜਿਹੜਾ ਗਰੁੱਪ ਆ, ਜਿਹੜਾ ਉਹਨਾਂ ਦੇ ਬਾਰੇ ਡਿਸਕਸ ਕਰਦਾਗਾ, ਉਹਨਾਂ ਨੇ ਕਿਵੇਂ ਸੋਚਿਆ ਕਿ ਆਪਾਂ ਕਿਹੜੇ ਲੀਡਰ ਨੂੰ ਅੱਗੇ ਲਾਈਏ ਔਰ ਪੰਜਾਬ ਦੀ ਜਵਾਨੀ ਦੀ ਨਸਲ ਕੁਸ਼ੀ ਕਰੀਏ, ਪੰਜਾਬ ਦੀ ਜਵਾਨੀ ਨੂੰ ਤਬਾਹ ਕਰੀਏ, ਪੰਜਾਬ ਦੇ ਲੋਕਾਂ ਨੂੰ ਤਬਾਹ ਕਰੀਏ। ਇਹੀ ਕਾਰਨ ਆ, ਇਹ ਵੀ ਲਿਖਿਆ ਜਾਊਗਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਭ ਤੋਂ ਵੱਧ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ। ਭਾਰਤ ਛੱਡ ਕੇ, ਪੰਜਾਬ ਛੱਡ ਕੇ, ਆਪਣੀ ਆਪਣੀ ਧਰਤੀ ਛੱਡ ਕੇ, ਜਿੱਥੇ ਉਹ ਪੈਦਾ ਹੋਏ ਨੇਗੇ ਉਹਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਗਏ ਨੇ। ਕਿਉਂ ਗਏ ਨੇ? ਉਹਨਾਂ ਦੇ ਮਨ ਦੇ ਅੰਦਰ ਕੀ ਡਰ ਸੀ, ਕੀ ਤੌਖਲਾ ਸੀ, ਕੀ ਫਿਊਚਰ ਬਾਰੇ ਪਲਾਨ ਸੀ? ਕੀ ਉਹ ਆਪਣੇ ਫਿਊਚਰ ਤੋਂ ਡਰਦੇ ਸੀ? ਕੀ ਆਪਣੇ ਭਵਿੱਖ ਤੋਂ ਡਰਦੇ ਸੀ ਕਿ ਪੰਜਾਬ ਦੇ ਅੰਦਰ ਕੀ ਵਾਪਰ ਰਿਹਾ ਹੈਗਾ, ਪੰਜਾਬ ਨੂੰ ਕਿਸ ਤਰ੍ਹਾਂ ਖਾਇਆ ਜਾ ਰਿਹਾ ਹੈਗਾ? ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸਕਾਰ ਆਪਣੀ ਆਪਣੀ ਬੁੱਕ ਦੇ ਦੌਰਾਨ ਡਿਸਕਸ ਕਰਨਗੇ ਔਰ ਉਸ ਸਮੇਂ ਇਹ ਵੀ ਚਰਚਾ ਹੋਊਗੀ, ਕਿਉਂਕਿ ਸਿਆਸਤਦਾਨ ਇਕੱਲੇ ਪ੍ਰੈਸ ਦੇ ਬਿਆਨਾਂ ਤੋਂ ਨਹੀਂ ਐਨਾਲਿਸਿਸ ਕਰਨਗੇ, ਇਤਿਹਾਸਕਾਰ ਕਿਹਦੇ ਤੋਂ ਵਿਸ਼ਲੇਸ਼ਣ ਕਰਨਗੇ ਪੰਜਾਬ ਦੇ ਇਤਿਹਾਸ ਦਾ?
ਪੰਜਾਬ ਦੀ ਜਿਹੜੀ ਵਿਧਾਨ ਸਭਾ ਗੀ, ਪੰਜਾਬ ਸਰਕਾਰ ਦੀ ਪੰਜਾਬ ਦੀ ਜਿਹੜੀ ਵਿਧਾਨ ਸਭਾ ਗੀ, ਉਸ ਵਿਧਾਨ ਸਭਾ ਦੇ ਅੰਦਰ ਕਿਸ ਸਮੇਂ ਬਿਕਰਮ ਮਜੀਠੀਆ ਨੇ ਕੀ ਬੋਲਿਆ, ਕਿਸ ਸਮੇਂ ਨਵਜੋਤ ਸਿੰਘ ਸਿੱਧੂ ਨੇ ਕੀ ਬੋਲਿਆ, ਕਿਸ ਸਮੇਂ ਚਰਨਜੀਤ ਸਿੰਘ ਚੰਨੀ ਨੇ ਕੀ ਬੋਲਿਆ, ਕਿਸ ਸਮੇਂ ਪ੍ਰਤਾਪ ਸਿੰਘ ਬਾਜਵਾ ਨੇ ਕੀ ਬੋਲਿਆ, ਕਿਸ ਸਮੇਂ ਰਵਨੀਤ ਸਿੰਘ ਬਿੱਟੂ ਨੇ ਦੇਸ਼ ਦੀ ਪਾਰਲੀਮੈਂਟ 'ਚ ਕੀ ਬੋਲਿਆ, ਕਿਸ ਸਮੇਂ ਸੁਖਪਾਲ ਸਿੰਘ ਖਹਿਰਾ ਨੇ ਕੀ ਬੋਲਿਆ। ਕਿਉਂਕਿ ਸ਼ਾਇਦ ਅਖਬਾਰਾਂ 'ਚ ਲਿਖੀਆਂ ਗੱਲਾਂ, ਸ਼ਾਇਦ ਤੁਹਾਡੀਆਂ ਵੀਡੀਓਜ਼ ਡਿਲੀਟ ਹੋ ਸਕਦੀਆਂ ਨੇ, ਐਡਿਟ ਹੋ ਸਕਦੀਆਂ ਨੇ, ਚੇਂਜ ਕੀਤੀਆਂ ਜਾ ਸਕਦੀਆਂ ਨੇ। ਇਹ ਕੁਐਸਚਨ ਖੜਾ ਕੀਤਾ ਜਾ ਸਕਦਾ ਕਿ ਫਲਾਣਾ ਅਖਬਾਰ ਇਦਾਂ ਲਿਖਦਾ ਸੀ, ਫਲਾਣਾ ਜਿਹੜਾ ਨਿਊਜ਼ਪੇਪਰ ਸੀ ਉਹ ਗਲਤ ਲਿਖਦਾ ਸੀ, ਫਲਾਣੀ ਜਿਹੜੀ ਆ ਟੀਵੀ ਚੈਨਲ ਉਹ ਗਲਤ ਪ੍ਰਚਾਰ ਕਰਦਾ ਸੀਗਾ। ਪਰ ਲੇਕਿਨ ਭਰਾਵੋ, ਪੰਜਾਬ ਦੀ ਵਿਧਾਨ ਸਭਾ ਜਿਹਦੇ ਅੰਦਰ ਇੱਕ ਪ੍ਰਕਿਰਿਆ ਦੇ ਤਹਿਤ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਨੇ, ਜਿਹੜੇ ਇੱਕ ਪਾਸੇ ਰਿਕਾਰਡਿੰਗ ਹੁੰਦੀ ਆ, ਇੱਕ ਪਾਸੇ ਪੰਜਾਬ ਵਿਧਾਨ ਸਭਾ ਦੀ ਰਿਕਾਰਡਿੰਗ ਹੁੰਦੀ ਆ ਔਰ ਦੂਸਰੇ ਪਾਸੇ ਨਾਲ ਦੀ ਨਾਲ ਇਨ ਰਾਈਟਿੰਗ ਦੇ ਅੰਦਰ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇਗੇ। ਸਪੀਕਰ ਸਾਹਿਬ ਬੋਲਦੇ ਨੇ, ਕੀ ਬੋਲਦੇ ਨੇ? ਹੁਣ ਵਿਘਨ ਹੈ, ਸ਼ੋਰ ਹੈ, ਬੰਦ ਕਰ ਲਓ। ਹੁਣ ਬਿਕਰਮ ਮਜੀਠੀਆ ਬੋਲ ਰਿਹਾਗਾ, ਹੁਣ ਨਵਜੋਤ ਸਿੰਘ ਸਿੱਧੂ ਟਕਰਾ ਗਿਆ ਹੈ, ਹੁਣ ਸੁਖਪਾਲ ਸਿੰਘ ਖਹਿਰਾ ਜੀ ਆ ਗਏ ਹਨ, ਹੁਣ ਚਰਨਜੀਤ ਸਿੰਘ ਚੰਨੀ ਮਾਨਯੋਗ ਮੁੱਖ ਮੰਤਰੀ ਸਾਹਿਬ ਆ ਗਏ ਹਨ, ਹੁਣ ਕੈਪਟਨ ਅਮਰਿੰਦਰ ਸਿੰਘ ਜੀ ਆ ਗਏ ਹਨ, ਇਹਨਾਂ ਨੂੰ ਬੋਲਣ ਦਾ ਮੌਕਾ ਦੇ ਦਿਓ ਕਿਉਂਕਿ ਹਾਊਸ ਦੇ ਲੀਡਰ ਹਨ। ਹੁਣ ਆਪੋਜੀਸ਼ਨ ਦੇ ਲੀਡਰਾਂ ਨੂੰ ਉਹ ਬੋਲਣਗੇ। ਇਹ ਸਾਰੀਆਂ ਤਮਾਮ ਗੱਲਾਂ ਆਹ ਜਿਹੜੀ ਸਾਡੇ ਕੋਲੇ, ਮੇਰੇ ਕੋਲ ਰਾਈਟਿੰਗ ਬੁੱਕ ਹੈ, ਇਹਦੇ ਵਿੱਚ ਲਿਖੀਆਂ ਗਈਆਂ ਨੇਗੀਆਂ। ਇਹ ਮੈਂ ਆਪਣੇ ਕੋਲੋਂ ਨਹੀਂ ਬੋਲ ਰਿਹਾ। ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ, ਉਹ ਆ ਪੰਜਾਬ ਵਿਧਾਨ ਸਭਾ ਦੀ ਹਿਸਟਰੀ ਦੇ ਨੇਗੇ, ਬੜੀ ਹੁਣੀ ਰੀਸੈਂਟ ਹਿਸਟਰੀ ਦੇ ਨੇਗੇ, ਕੋਈ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ, ਕੋਈ ਵੀਹ ਸਾਲਾਂ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕਿ ਕੋਈ ਪੰਜਾਹ ਸਾਲਾਂ ਹਿਸਟਰੀ ਦੇ ਨੇ, ਸੌ ਸਾਲਾਂ ਹਿਸਟਰੀ ਦੇ ਨੇ। ਇਹ ਬਿਲਕੁਲ ਪਿਛਲੇ ਪੱਚੀ ਸਾਲ, ਵੀਹ ਸਾਲ, ਦਸ ਸਾਲ, ਅੱਠ ਸਾਲ, ਪੰਜ ਸਾਲ, ਤਿੰਨ ਸਾਲ ਉਸ ਹਿਸਟਰੀ ਦੇ ਜਿਹੜੇ ਕਾਗਜ਼ ਮੈਂ ਤੁਹਾਡੇ ਕੋਲ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਸੋਲਾਂ ਸਤੰਬਰ ਪ੍ਰਤਾਪ ਸਿੰਘ ਬਾਜਵਾ ਨੇ ਸੋਲਾਂ ਸਤੰਬਰ ਯਾਦ ਆ, ਸੌਰੀ, ਉੱਨੀ ਸਤੰਬਰ ਵੀਹ ਸੌ ਸੋਲਾਂ ਨੂੰ, ਉੱਨੀ ਸਤੰਬਰ ਵੀਹ ਸੌ ਸੋਲਾਂ ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਫ ਆਪੋਜੀਸ਼ਨ ਨੇ ਔਰ Congress ਪਾਰਟੀ ਨੇ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਅਪਾਇੰਟ ਕੀਤਾ ਹੋਇਆ, ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸੰਬੋਧਨ ਹੁੰਦਾ ਹੈ, ਕੀ ਬੋਲਿਆ ਸੀਗਾ, ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਬਿਕਰਮ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਆਈਏ ਸਟਾਫ 'ਚ ਲੈ ਕੇ ਜਾਵਾਂਗੇ। ਮੈਂ ਛੋਟੀ ਜਿਹੀ ਕਲਿੱਪ ਸੁਣਾਉਣਾ।
ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ। ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਫਿਰ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ ਹੈ। ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ। ਇਹ ਲੋਕ ਰਾਜ ਦੇ ਖਿਲਾਫ ਹੈ।
ਕੀ ਕਹਿ ਰਹੇ ਨੇਗੇ ਪ੍ਰਤਾਪ ਸਿੰਘ ਬਾਜਵਾ ਜੀ ਕਿ ਸਰਕਾਰ ਬਣਦਿਆਂ ਹੀ ਸੁਖਬੀਰ ਸਿੰਘ ਬਾਦਲ ਨੂੰ, ਬਿਕਰਮ ਸਿੰਘ ਮਜੀਠੀਆ ਨੂੰ,
ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਸਿੰਘ ਮਜੀਠੀਆ,
ਤੋਤਾ ਸਿੰਘ
ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ, ਇਹ ਚਾਰ ਬੰਦੇ
ਤੇ ਆਦੇਸ਼ ਪ੍ਰਤਾਪ, ਇਹ ਚਾਰੇ ਬੰਦਿਆਂ ਨੂੰ ਕਹਿੰਦੇ ਤਰਨਤਾਰਨ ਦੇ ਸੀਆਈਏ ਸਟਾਫ 'ਚ ਲੈ ਕੇ ਜਾਇਆ ਜਾਊਗਾ।
ਸੈਂਟਰ ਦੇ ਵਿੱਚ ਲੈ ਕੇ।
ਸੀਆਈਏ ਸਟਾਫ ਦੇ ਸੈਂਟਰ 'ਚ ਲਿਜਾ ਕੇ ਉੱਥੇ ਇਹਨਾਂ ਨੂੰ ਪੁੱਠੇ ਲਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ।
ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ, ਇਹ ਟੋਟਲੀ ਇਮੋਰਲ ਹੈ।
ਇਹ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ ਨੇਗੇ।
ਮਾਨ ਕਰਪਟ ਸਰਕਾਰ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ
ਮੈਂ ਡੇਟ ਤੁਹਾਨੂੰ ਸਾਂਝੀ ਕੀਤੀ ਆ ਉੱਨੀ ਸਤੰਬਰ ਦੋ ਹਜ਼ਾਰ ਸੋਲਾਂ ਪੱਟੀ 'ਚ। ਜੇ ਇਸ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ, ਕੋਈ ਡਰ ਆ, ਕੋਈ ਤੌਖਲਾ ਗਾ, ਕੋਈ ਐਡਿਟ ਕੀਤੀ ਜਾਪਦੀ ਆ, ਤਾਂ ਉਹ ਆ ਕੇ ਅਦਾਲਤ 'ਚ ਆਪਣੀ ਅਰਜ਼ੀ ਦੇ ਦੇਣ ਕਿ ਭਾਈ ਮੈਂ ਦੋ ਹਜ਼ਾਰ ਸੋਲਾਂ 'ਚ ਨਹੀਂ ਬੋਲਿਆ ਸੀ, ਇਹ ਤਾਂ ਕੋਈ ਹੋਰ ਪ੍ਰਤਾਪ ਸਿੰਘ ਬਾਜਵਾ ਸੀ, ਇਹ ਤਾਂ ਕੋਈ ਬਾਹਰਲੇ ਦੇਸ਼ 'ਚੋਂ ਆਇਆ ਪ੍ਰਤਾਪ ਸਿੰਘ ਬਾਜਵਾ ਸੀ, ਮੈਂ ਨਹੀਂ ਸੀਗਾ।
ਲੋਕ ਰਾਜ ਦੇ ਖਿਲਾਫ ਹੈ।
ਕਿਉਂਕਿ ਅੱਜ ਜਿਹੜੀ ਮੈਂ ਸੈਕੰਡ ਦਿਖਾ ਰਿਹਾ ਸੀ ਤੁਹਾਨੂੰ, ਉਹ 'ਚ ਪ੍ਰਤਾਪ ਸਿੰਘ ਬਾਜਵਾ ਕੀ ਕਹਿ ਰਹੇ ਨੇ ਕਿ ਸਰਕਾਰ ਨੇ ਮਜੀਠੀਏ ਦੇ ਨਾਲ ਧੱਕਾ ਕੀਤਾ, ਸਰਕਾਰ ਨੇ ਮਜੀਠੀਆ ਨੂੰ ਗਲਤ ਫੜਿਆ, ਮਜੀਠੀਆ ਜਿਹੜਾ ਗਾ ਉਹ ਤਾਂ ਬਹੁਤ ਹੀ ਇਮਾਨਦਾਰ ਵਿਅਕਤੀ ਆ। ਇਹ ਗੱਲਾਂ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾਗਾ। ਮੈਂ ਇਨਸੀਡੈਂਟ ਤੁਹਾਡੇ ਸਾਹਮਣੇ ਜਿਹੜਾ ਉਹ ਨਸ਼ਰ ਕੀਤਾਗਾ, ਇੱਥੋਂ ਪਤਾ ਲੱਗਦਾਗਾ ਕਿ ਇਹਨਾਂ ਦਾ ਕੀ ਕਰੈਕਟਰ ਆ। ਇਹ ਤਾਂ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਗਲ 'ਚ ਰੱਸਾ ਪਾ ਕੇ ਲਿਆਵਾਂਗੇ। ਭਰਾਵੋ, ਅਸੀਂ ਤਾਂ ਉਹਨਾਂ ਦੇ ਘਰ 'ਚ ਜਿਹੜੇ ਵਿਜੀਲੈਂਸ ਬਿਊਰੋ ਦੇ ਆਫੀਸਰ ਸੀ, ਉਹ ਤਾਂ ਉਹਨਾਂ 'ਚ ਘਰ 'ਚ ਜਾ ਕੇ ਔਰ ਤੁਹਾਡੇ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਲਾਈਵ ਹੋ ਕੇ ਬੜੇ ਸਤਿਕਾਰਪੂਰਵਕ ਢੰਗ ਦੇ ਨਾਲ ਲੈ ਕੇ ਆਏ ਨੇ ਕਿ ਆਓ ਜੀ, ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਗਿਆ, ਜਾਂਚ ਸ਼ਾਮਲ ਹੋਵੋ, ਤੁਹਾਡੀ ਜਾਂਚ ਕੀਤੀ ਜਾਊਗੀ। ਇਹਨੂੰ ਹੁਣ ਤੁਸੀਂ ਕਿਹੜਾ ਕਰੈਕਟਰ ਕਹੋਗੇ? ਡਬਲ ਕਰੈਕਟਰ ਕਹੋਗੇ, ਦੋਹਰਾ ਕਹੋਗੇ, ਤੀਹਰਾ ਕਹੋਗੇ, ਚੌਰਾ ਕਰੈਕਟਰ ਕਹੋਗੇ? ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ, ਪੰਜਾਬ ਦੇ ਇਮਾਨਦਾਰ ਲੋਕਾਂ ਦਾ, ਪੰਜਾਬ ਦੀ ਆਵਾਮ ਦਾ ਕਿਉਂ ਵਿਸ਼ਵਾਸ ਉੱਠ ਰਿਹਾ ਹੈਗਾ? ਪੰਜਾਬ ਦੇ ਲੋਕ ਕਿਉਂ ਕਹਿ ਰਹੇ ਨੇਗੇ ਕਿ ਸਿਆਸਤਦਾਨ ਗਲਤ ਹੁੰਦੇ ਨੇਗੇ? ਔਰ ਦੂਸਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਪੇਸ਼ ਕਰਨ ਲੱਗਿਆ।
ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ, ਉਸ ਦੇ ਜਿਹੜੇ ਡਰੱਗ ਕਾਰਟਲ ਨਾਲ, ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ।
ਸੁਖਪਾਲ,
ਅੱਜ ਦੇ ਅਖੌਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਕਿ ਜੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਸ਼ਰਮ ਬਕਾਇਆ ਵਾ ਤੇ ਤੁਹਾਨੂੰ ਆਪਣੇ ਆਗੂ ਬਿਕਰਮ ਮਜੀਠੀਆ ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰਨਾ ਚਾਹੀਦਾ। ਜੋ ਤੁਸੀਂ ਪੁਤਲੇ ਸਾੜਦੇ ਫਿਰਦੇ ਹੋ, ਇਹਦੇ ਪੁਤਲੇ ਸਾੜੋ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ, ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ, ਇਹਦਾ ਮਕਸਦ ਸਿਰਫ ਇੱਕ ਆ ਕਿ ਦਹਿਸ਼ਤ ਪਾਉਣੀ ਆ।
ਦੇਖੋ ਕਿਸ ਤਰ੍ਹਾਂ ਸਰਦਾਰ ਸੁਖਪੀਲ ਸਿੰਘ
ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ, ਉਸ ਦੇ ਜਿਹੜੇ ਡਰੱਗ ਕਾਰਟਲ ਨਾਲ, ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ।
ਖਹਿਰਾ ਕੀ ਕਹਿ ਰਿਹਾ ਕਿ ਡਰੱਗ ਮਾਫੀਏ ਦੇ ਨਾਲ ਕਿੱਡਾ ਵੱਡਾ ਕਨੈਕਸ਼ਨ ਆ।
ਅੱਜ ਦੇ ਅਖੌਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਕਿ ਜੇ ਤੁਹਾਡੇ ਵਿੱਚ ਕੋਈ ਮਾੜੀ
ਇਹ ਗੱਲ ਕਹਿ ਰਿਹਾ ਸੁਖਪਾਲ ਸਿੰਘ ਖਹਿਰਾ ਇਸ ਵੀਡੀਓ ਦੇ ਅੰਦਰ ਕਿ ਬਿਕਰਮ ਮਜੀਠੀਏ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਨੇ, ਨਸ਼ਾ ਕਾਰਟਲ ਦੇ ਨਾਲ ਨੇ, ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਲ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਨੂੰ ਤਬਾਹ ਕੀਤਾ। ਇਹ ਗੱਲ ਸੁਖਪਾਲ ਸਿੰਘ ਖਹਿਰਾ ਪ੍ਰੈਸ ਦੇ ਜ਼ਰੀਏ, ਵਿਧਾਨ ਸਭਾ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਹੈਗਾ। ਔਰ ਦੂਸਰੇ ਪਾਸੇ ਹੁਣ ਕੀ ਕਹਿ ਰਿਹਾ ਕਿ ਬਹੁਤ ਮਾੜਾ ਕੀਤਾ ਪੰਜਾਬ ਸਰਕਾਰ ਨੇ ਬਿਕਰਮ ਮਜੀਠੀਏ ਦੇ ਨਾਲ, ਬਹੁਤ ਹੀ ਗਲਤ ਕੀਤਾ ਬਿਕਰਮ ਮਜੀਠੀਏ ਦੇ ਨਾਲ। ਇਹਦਾ ਮਤਲਬ ਇਹਦਾ ਕੀ ਕਰੈਕਟਰ ਆ, ਇਸ ਵਿਅਕਤੀ ਦਾ ਕੀ ਕਰੈਕਟਰ ਆ, ਜਿਹੜਾ ਲੀਡਰ ਆਫ ਆਪੋਜੀਸ਼ਨ ਵੀ ਰਿਹਾ, ਜਿਹੜਾ Congress ਪਾਰਟੀ ਦਾ ਲੀਡਰ ਵੀ ਰਿਹਾ। ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਸਿਰਫ ਔਰ ਸਿਰਫ ਦੋਹਰੇ ਕਰੈਕਟਰ ਦੇ ਬੰਦੇ ਭਰਤੀ ਕਰਦੇ ਹੋ? ਸਿਰਫ ਔਰ ਸਿਰਫ ਤੁਸੀਂ ਸੱਤਾ ਦੇ ਲਾਲਚੀ ਬੰਦੇ ਭਰਤੀ ਕਰਦੇ ਹੋ? ਕੀ ਤੁਸੀਂ ਸਿਰਫ ਔਰ ਸਿਰਫ ਉਹਨਾਂ ਲੋਕਾਂ ਨੂੰ ਭਰਤੀ ਕਰਦੇ ਹੋ ਜਿਨ੍ਹਾਂ ਕੋਲੇ ਝੂਠ ਬੋਲਣ ਦੀਆਂ ਪੀ ਐਚ ਡੀ ਕੀਤੀ ਹੋਈ ਆ, ਜਿਹਦੇ ਵੱਡੇ ਵੱਡੇ ਝੂਠੇ ਲੋਕ ਨੇਗੇ? ਇਹ ਤਾਂ ਦੋ ਵਿਅਕਤੀਆਂ ਦੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਆ। ਹੁਣ ਉਹ ਵਿਅਕਤੀ ਜਿਹੜਾ ਤਿੰਨ ਵਾਰ ਤਿੰਨ ਵਾਰ ਦਾ ਐਮਐਲਏ, ਕੈਬਨਿਟ ਦਾ ਮਿਨਿਸਟਰ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ, ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ, ਕਦੇ ਕਹਿੰਦਾ ਮੈਂ ਬੱਕਰੀ ਵੀ ਚੋ ਲੈਣਾ, ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਿਤਾਂ ਦੇ ਨੇੜੇ ਹੋਣ ਦੀ ਗੱਲ ਕਰਦਾਗਾ। ਆਪਦਾ ਕਰੈਕਟਰ ਸੁਣ ਲਿਓ ਹੁਣ ਧਿਆਨ ਦੇ ਨਾਲ, ਮੈਂ ਲਾਉਂਗਾ ਵੀਡੀਓ, ਉਸ ਤੋਂ ਬਾਅਦ ਐਕਸਪਲੇਨ ਵੀ ਕਰੂੰਗਾ।
ਬਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਨਸ਼ਾ ਆਈ ਜਾਵੇ ਤੇ ਮਜੀਠੀਆ ਦੇ ਨਾਮ ਤੇ ਵਿਕੀ ਜਾਵੇ, ਇਹ ਹੁਣ ਨਹੀਂ ਹੋਣਾ, ਇਹ ਨਹੀਂ ਹੋਣਾ ਪੰਜਾਬ ਦੇ ਵਿੱਚ। ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਡਿਸਪ੍ਰੋਪੋਰਸ਼ਨੇਟ ਐਸੈਟ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ।
ਤੁਸੀਂ ਸੁਣ ਲਿਆ, ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ, ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸਹੁੰ ਚੁੱਕੀ, ਐਮਐਲਏ ਦੀ ਸਹੁੰ 'ਚ ਕਿਹਾ ਕਿ ਮੈਂ ਕਦੇ ਵੀ ਝੂਠ ਨਹੀਂ ਬੋਲੂੰਗਾ, ਕਦੇ ਵੀ ਪੰਜਾਬ ਨੂੰ ਗੁੰਮਰਾਹ ਨਹੀਂ ਕਰੂੰਗਾ, ਕਦੇ ਵੀ ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਹੀਂ ਕਰੂੰਗਾ। ਜੋ ਸੰਵਿਧਾਨ ਨੇ ਮੈਨੂੰ ਪਾਵਰਾਂ ਦਿੱਤੀਆਂ ਨੇ, ਉਹ ਸੰਵਿਧਾਨ ਦੀ ਮੈਂ ਦੁਰਵਰਤੋਂ ਨਹੀਂ ਕਰੂੰਗਾ, ਉਸ ਸੰਵਿਧਾਨ ਦੀ ਟਰੂ ਸਪਿਰਿਟ ਦੇ ਤਹਿਤ ਕੰਮ ਕਰੂੰਗਾ, ਕੋਈ ਵੀ ਇਲੀਗਲ ਕੰਮ ਨਹੀਂ ਕਰੂੰਗਾ, ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ। ਇਹ ਜਦੋਂ ਸਹੁੰ ਚੁਕਾਈ ਜਾਂਦੀ ਆ, ਇਹ ਸ਼ਬਦ ਜਿਹੜੇ ਨੇਗੇ ਉਹਦੇ ਚਾਹੁੰਦੇ ਨੇਗੇ। ਔਰ ਉਸ ਤੋਂ ਬਾਅਦ ਬਤੌਰ ਉਹਨਾਂ ਨੇ ਮੁੱਖ ਮੰਤਰੀ, ਬਤੌਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਮੈਂ ਸਮਝਦਾ ਇੱਕ ਸੌ ਗਿਆਰਾਂ ਦਿਨ ਪੰਜਾਬ 'ਚ ਕੰਮ ਕੀਤਾ। ਉਹਨਾਂ ਇੱਕ ਸੌ ਗਿਆਰਾਂ ਦਿਨਾਂ ਦੀ ਜਦੋਂ ਸਹੁੰ ਚੁੱਕੀ ਔਰ ਉਸ ਸਮੇਂ ਵੀ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਜਾ ਕੇ ਕਿਹਾ ਕਿ ਮੈਂ ਪੰਜਾਬ ਦੇ ਸੰਵਿਧਾਨ ਦੇ ਮੁਤਾਬਕ ਕੰਮ ਕਰੂੰਗਾ। ਹੁਣ ਕੀ ਕਹਿ ਰਹੇ ਨੇ ਆ ਵੀਡੀਓ 'ਚ, ਕੀ ਕਹਿ ਰਹੇ ਨੇਗੇ? ਮੈਂ ਵੀਡੀਓ ਦੁਬਾਰਾ ਪਲੇ ਕਰ ਦੇਣਾ ਜੇ ਤੁਹਾਨੂੰ ਨਹੀਂ ਸਮਝ ਆਈ। ਕੀ ਕਹਿ ਰਹੇ ਨੇਗੇ ਵਿਧਾਨ ਸਭਾ ਦੇ ਪਹਿਲਾਂ ਪ੍ਰੈਸ ਦੇ ਜ਼ਰੀਏ ਏਐਨਆਈ ਦਾ ਹੀ ਲੋਗੋ ਆ,
ਬਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ।
ਚਾਹੇ ਉਹ ਬਿਕਰਮ ਮਜੀਠੀਆ।
ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ।
ਆ ਦੇਖੋ, ਦੇਖੋ ਪੀਲੇ ਰੰਗ ਦੀ ਪੱਗ ਬੰਨੀ ਆ ਔਰ ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ 'ਚ ਕੀ ਬੋਲ ਰਿਹਾ ਕਿ ਚਿੱਟਾ ਆਈ ਜਾਵੇ, ਬਿਕਰਮ ਮਜੀਠੀਆ ਬਕਾਈ ਜਾਵੇ।
ਕੀਤੀ ਗਈ ਹੈ ਤੇ ਅੱਜ ਯਾਨੀ ਕਿ ਵਾਧੂ ਜਾਇਦਾਦ ਦਾ ਜਿਹੜਾ ਕਿ ਸਾਫ਼ ਦਿਖਦਾ ਵੀ
ਕੀ ਕਹਿ ਰਿਹਾ ਹੈਗਾ ਚਰਨਜੀਤ ਸਿੰਘ ਚੰਨੀ ਕਿ ਚਿੱਟਾ ਪੰਜਾਬ 'ਚ ਆਈ ਜਾਵੇ, ਬਿਕਰਮ ਮਜੀਠੀਆ ਬਕਾਈ ਜਾਵੇ।
ਪਿਓਰ ਗਿਆ।
ਇਹ ਗੱਲ ਕੌਣ ਕਹਿ ਰਿਹਾ ਹੈਗਾ? ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇਗੇ। ਸੋ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕਰੈਕਟਰ ਕਿਹੜਾ ਹੈਗਾ। ਕਰੈਕਟਰ ਇਹਨਾਂ ਦਾ ਇੱਕ ਆ, ਦੋ ਆ, ਤਿੰਨ ਆ, ਚਾਰ ਆ। ਆ ਲਓ ਚੌਥਾ ਬੰਦਾ ਜਿਹੜਾ ਪਹਿਲਾਂ Congress ਪਾਰਟੀ 'ਚ ਹੁੰਦਾ ਸੀ, ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ 'ਚ ਸੱਤਾ ਦਾ ਆਨੰਦ ਮਾਣ ਰਿਹਾ, ਉਹਦੀ ਵੀ ਸੁਣ ਲਓ।
ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ ਸਕਦੇ। ਉਹ ਕੰਮ ਹੋ ਗਿਆ। ਬਾਕੀ ਫੜਨਾ, ਇੱਕ ਦਿਨ ਪਹਿਲਾਂ ਫੜਿਆ ਜਾਊ, ਦੂਜੇ ਦਿਨ ਬਾਅਦ ਚ ਫੜਿਆ ਜਾਊ, ਉਹ ਕੋਈ ਬਾਹਲੀ ਵੱਡੀ ਗੱਲ ਨਹੀਂ। ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਤੁਹਾਨੂੰ ਪਹਿਲਾਂ ਵੀ ਪਿਆ, ਬਚ ਕੋਈ ਸਕਦਾ ਨਹੀਂ। ਇਹ ਜਦੋਂ ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਮਜੀਠੀਆ ਹੈ, ਜਦੋਂ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ ਹੈ, ਅੱਜ ਉਹ ਪਿੰਡ ਪਿੰਡ ਫਿਰ ਰਿਹਾ ਹੈ, ਤੇ ਚਿੱਟਾ ਦਾ ਵਧਣਾ ਹੀ ਵਧਣਾ। ਸਭ ਤੋਂ ਵੱਡਾ ਜਿਹੜਾ ਮਾਫੀਆ ਏ, ਉਹ ਜਿਹਦੇ ਨਾਲ ਨਾਂ ਜੁੜਿਆ ਹੋਇਆ, ਉਹ ਵਿਕਰਮ ਮਜੀਠੀਆ। ਇਹ ਤਾਂ ਤਮਾਸ਼ਾ ਬਣ ਗਿਆ ਇੱਕ। ਜਦੋਂ ਵੀ ਛੇ ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ। ਗੱਲ ਇਹ ਆ ਵੀ ਕਿਉਂ ਇਹ ਤਾਂ ਤਮਾਸ਼ਾ ਬਣ ਗਿਆ ਇੱਕ। ਜਦੋਂ ਵੀ ਛੇ ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ। ਗੱਲ ਇਹ ਆ ਵੀ ਕਿਉਂ ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ ਸਕਦੇ।
ਇਹ ਨੇ ਸਰਦਾਰ ਰਵਨੀਤ ਸਿੰਘ ਬਿੱਟੂ, Congress ਦੇ ਸਾਬਕਾ ਨੇਤਾ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੈਂਟ ਨੇਤਾ, ਹੁਣ ਦੇ ਨੇਤਾ, ਕੱਲ ਨੂੰ ਸ਼ਾਇਦ ਕੋਈ ਹੋਰ ਪਾਰਟੀ ਬਣ ਜਾਓ, ਚਲੇ ਜਾਣਗੇ।
ਉਹ ਕੰਮ ਹੋ ਗਿਆ। ਬਾਕੀ ਫੜਨਾ, ਇੱਕ ਦਿਨ ਪਹਿਲਾਂ ਫੜਿਆ ਜਾਊ, ਦੂਜੇ ਦਿਨ ਬਾਅਦ ਚ ਫੜਿਆ ਜਾਊ, ਉਹ ਬਾਹਲੀ ਵੱਡੀ ਗੱਲ ਨਹੀਂ, ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਪਹਿਲਾਂ ਵੀ ਪਿਆ ਬਚ ਕੋਈ ਸਕਦਾ ਨਹੀਂ।
ਕੀ ਕਹਿ ਰਹੇ ਨੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ।
ਇਹ ਜਦੋਂ ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਮਜੀਠੀਆ, ਜਦੋਂ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ ਹੈ, ਅੱਗੇ ਪਿੰਡ ਪਿੰਡ ਫਿਰ ਰਿਹਾ ਹੈ, ਤੇ ਚਿੱਟਾ ਦਾ ਵਧਣਾ ਹੀ ਵਧਣਾ।
ਕਹਿੰਦਾ, ਕੀ ਕਹਿ ਰਿਹਾ? ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ।
ਸਭ ਤੋਂ ਵੱਡਾ ਜਿਹੜਾ ਮਾਫੀਆ ਏ, ਉਹ ਜਿਹਦੇ ਨਾਲ ਨਾਂ ਜੁੜਿਆ ਹੋਇਆ,
ਕਹਿੰਦਾ ਚਿੱਟਾ ਪਿੰਡਾਂ 'ਚ ਕੌਣ ਲੈ ਕੇ ਗਿਆ? ਵਿਕਰਮ ਮਜੀਠੀਆ ਲੈ ਕੇ ਗਿਆ। ਮੇਰੇ ਸ਼ਬਦ ਨਹੀਂ ਹੈਗੇ ਇਹ, ਕਿਹਦੇ ਸ਼ਬਦ ਨੇ?
ਇਹ ਤਾਂ ਜਦੋਂ ਵੀ ਛੇ ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ।
ਇਹ ਰਵਨੀਤ ਸਿੰਘ ਬਿੱਟੂ ਦੇ ਸ਼ਬਦ ਨੇਗੇ।
ਗੱਲ ਇਹ ਆ ਵੀ ਕਿਉਂ ਇਹ ਤਾਂ ਤਮਾਸ਼ਾ ਬਣ ਗਿਆ।
ਕਹਿੰਦਾ ਛੇ ਮਹੀਨੇ ਲਾ ਕੇ ਆ ਜਾਓ, ਛੱਡ ਦੋ। ਕਹਿੰਦਾ ਫੇਰ ਉਹ ਕੰਮ ਹੋ ਗਿਆ। ਇਹ ਤਾਂ ਲਗਾਤਾਰ ਫੜ ਲਓ, ਛੱਡ ਦੋ।
ਜਦੋਂ ਵੀ ਛੇ ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ।
ਕਹਿੰਦਾ ਉਹਦਾ ਕਹਿਣ ਦਾ ਭਾਵ ਆ ਕਿ ਇਹਨੂੰ ਲਗਾਤਾਰ ਜੇਲ੍ਹ 'ਚ ਰੱਖੋ, ਜੇ ਬਾਹਰ ਆਉਂਦਾ ਤਾਂ ਪੰਜਾਬ 'ਚ ਚਿੱਟਾ ਫੈਲਦਾ, ਚਿੱਟਾ ਵੱਧਦਾ।
ਗੱਲ ਇਹ ਆ ਵੀ ਕਿਉਂ।
ਹੁਣ ਕਹਿੰਦਾ ਕਾਰਵਾਈ ਕਿਉਂ ਕੀਤੀ ਹੈ? ਇਹ ਵੀ ਨਾਲ ਹੀ ਮੈਂ ਸੁਣਾਤਾ। ਸੋ ਭਰਾਵੋ, ਮੈਂ ਤੁਹਾਡੇ ਸਾਹਮਣੇ ਪੰਜਾਬ ਦੇ ਚਾਰ ਉਹ ਸਿਆਸਤਦਾਨਾਂ ਦੇ ਕਰੈਕਟਰ ਪੇਸ਼ ਕੀਤੇ ਨੇ। ਪੰਜਾਬ ਦੇ ਉਹ ਚਾਰ ਸਿਆਸਤਦਾਨ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਸੁਖਪਾਲ ਸਿੰਘ ਖਹਿਰਾ। ਪ੍ਰਤਾਪ ਸਿੰਘ ਬਾਜਵਾ ਜੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਲੋਕ ਸਭਾ 'ਚ ਵੀ ਸੇਵਾਵਾਂ ਨਿਭਾ ਚੁੱਕੇ ਨੇਗੇ, ਰਾਜ ਸਭਾ 'ਚ ਵੀ ਸੇਵਾਵਾਂ ਨਿਭਾ ਚੁੱਕੇ ਨੇਗੇ, ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇਗੇ ਔਰ ਹੁਣ ਦੇ ਲੀਡਰ ਆਫ ਆਪੋਜੀਸ਼ਨ ਵੀ ਨੇ। ਯਾਨੀ ਚਾਰੇ ਸੰਵਿਧਾਨਕ ਅਹੁਦੇ ਦੇਸ਼ ਦੀਆਂ ਦੋਨੋਂ ਪਾਰਲੀਮੈਂਟਾਂ ਔਰ ਆਪੋਜੀਸ਼ਨ ਦਾ ਪੰਜਾਬ ਦੀ ਵਿਧਾਨ ਸਭਾ ਦਾ ਔਰ ਸਰਕਾਰ ਦਾ ਪੱਖ, ਚਾਰ ਅਹੁਦੇ ਉਹਦੇ ਕੋਲੇ ਸੰਭਾਲੇ ਜਾ ਚੁੱਕੇ ਨੇ। ਉਹਦਾ ਕਰੈਕਟਰ ਤੁਹਾਡੇ ਸਾਹਮਣੇ ਆ। ਸੁਖਪਾਲ ਸਿੰਘ ਖਹਿਰਾ ਜਿਹੜਾ Congress ਪਾਰਟੀ 'ਚ ਵੀ ਗਿਆ, ਸਾਡੀ ਪਾਰਟੀ 'ਚ ਵੀ ਆਇਆ, ਆਪਣੀ ਵੀ ਏਕਤਾ ਪਾਰਟੀ ਬਣਾਈ, ਲੀਡਰ ਆਫ ਆਪੋਜੀਸ਼ਨ ਵੀ ਰਿਹਾ, ਸਾਡਾ ਐਮਐਲਏ ਵੀ ਰਿਹਾ ਔਰ Congress ਪਾਰਟੀ ਦਾ ਐਮਐਲਏ ਵੀ ਰਿਹਾ। ਉਹਦਾ ਕਰੈਕਟਰ। ਚਰਨਜੀਤ ਸਿੰਘ ਚੰਨੀ ਆਜ਼ਾਦ ਤੌਰ ਤੇ ਐਮਐਲਏ ਜਿੱਤਿਆ, Congress ਦਾ ਐਸੋਸੀਏਟ ਮੈਂਬਰ ਬਣਿਆ, ਨਾ ਅਕਾਲੀ ਸੌਰੀ ਅਕਾਲੀ ਦਲ ਦਾ ਐਸੋਸੀਏਟ ਮੈਂਬਰ ਬਣਿਆ, ਬਾਅਦ 'ਚ Congress ਪਾਰਟੀ ਸ਼ਾਮਲ ਹੋਇਆ, Congress ਵੱਲੋਂ ਜਿੱਤਿਆ, Congress ਦਾ ਕੈਬਨਿਟ ਮੰਤਰੀ ਬਣਿਆ, ਅਗਲੀ ਵਾਰ ਜਿੱਤਿਆ, ਕੈਬਨਿਟ ਮੰਤਰੀ ਬਣਿਆ, ਚਾਰ ਸਾਲਾਂ ਬਾਅਦ ਪੰਜਾਬ ਦਾ ਇੱਕ ਸੌ ਗਿਆਰਾਂ ਦਿਨ ਦੇ ਲਈ ਮੁੱਖ ਮੰਤਰੀ ਬਣਿਆ। ਰਵਨੀਤ ਸਿੰਘ ਬਿੱਟੂ, ਜੇ ਮੈਂ ਸ਼ਾਇਦ ਗਲਤ ਹੋਵਾਂ, ਤਿੰਨ ਵਾਰ ਤਿੰਨ ਵਾਰ ਉਹ ਦੇਸ਼ ਦੀ ਪਾਰਲੀਮੈਂਟ 'ਚ Congress ਪਾਰਟੀ ਵੱਲੋਂ ਗਿਆ। ਜਦੋਂ ਚੌਥੀ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਟਰਾਈ ਕਰਨ ਲੱਗਿਆ ਕਿ ਹੁਣ ਮੇਰਾ ਵਿਰੋਧ ਹੋ ਗਿਆ, ਤਾਂ ਉਦੋਂ ਪੰਜਾਬ ਦੇ ਲੋਕਾਂ ਨੇ ਨਕਾਰਤਾ, ਰਿਜੈਕਟ ਕਰਤਾ, ਰੱਦ ਕਰਤਾ। ਤਾਂ ਉਸ ਤੋਂ ਬਾਅਦ ਜਾ ਕੇ ਅਮਿਤ ਸ਼ਾਹ ਜੀ ਦੀਆਂ ਲੇਲੜੀਆਂ ਕਰਦਾ ਰਿਹਾ, ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੇ ਥੱਲੇ ਪੈ ਗਿਆ, ਜਾ ਕੇ ਲਿਟ ਗਿਆ ਕਿ ਮੈਨੂੰ ਮੰਤਰੀ ਬਣਾ ਦਿਓ, ਮੈਨੂੰ ਕੁਝ ਹੋਰ ਬਣਾ ਦਿਓ। ਤਾਂ ਉਹਨਾਂ ਨੇ ਵਾਇਆ ਰਾਜਸਥਾਨ, ਗੱਲ ਪੰਜਾਬ ਦੀ ਕਰਦੇ ਨੇ, ਵਾਇਆ ਰਾਜਸਥਾਨ ਜਾ ਕੇ ਦੇਸ਼ ਦੀ ਪਾਰਲੀਮੈਂਟ 'ਚ ਮੈਂਬਰ ਬਣਾ ਕੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ। ਸੋ ਮੇਰਾ ਕਹਿਣ ਦਾ ਭਾਵ ਆ ਮੇਰਾ ਕਹਿਣ ਦਾ ਭਾਵ ਆ ਕਿ ਪੰਜਾਬ ਜਾਣਦਾਗਾ ਕਿ ਇਹਨਾਂ ਲੋਕਾਂ ਦਾ ਕਰੈਕਟਰ ਕੀ ਰਿਹਾਗਾ। ਆ ਮੈਂ ਜੇ ਕਹੋ ਤਾਂ ਬੜੀ ਲੰਬੀ ਗਾਥਾ ਗੀ ਜਿਹਦੇ ਅੰਦਰ ਲਿਖਿਆ ਹੋਇਆਗਾ ਪੂਰਾ ਸੁਖਪਾਲ ਸਿੰਘ ਖਹਿਰਾ ਦਾ ਭਾਸ਼ਣ ਆ, ਪੂਰਾ ਚੰਨੀ ਸਾਹਿਬ ਦਾ ਭਾਸ਼ਣ ਆ, ਚਰਨਜੀਤ ਸਿੰਘ ਚੰਨੀ ਜੀ ਕਿਸ ਤਰ੍ਹਾਂ ਕਹਿ ਰਹੇ ਨੇਗੇ ਕਿ ਕਿੰਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਿਆ। ਇਹ ਸਾਰਾ ਡਿਟੇਲ ਰਿਕਾਰਡ ਜਿਹੜਾ ਗਾ, ਪਰ ਲੇਕਿਨ ਅਜੇ ਕਾਫੀ ਸਾਰਾ ਰਿਕਾਰਡ ਜਿਹੜਾ ਮੈਂ ਡਿਊਟੀ ਲਾਈ ਹੋਈ ਹੈ ਮੇਰੇ ਅਫਸਰ ਸਾਹਿਬਾਨ ਦੇ, ਅਜੇ ਥੋੜਾ ਜਿਹਾ ਰਿਕਾਰਡ ਮਿਲਿਆ ਕਿਉਂਕਿ ਬਹੁਤ ਲੰਬੀਆਂ ਲੰਬੀਆਂ ਤਕਰੀਰਾਂ ਨੇ ਭਾਈ ਇਹਨਾਂ ਦੀਆਂ। ਤਾਂ ਇਹ ਤਾਂ ਢਾਈ ਢਾਈ ਤਿੰਨ ਤਿੰਨ ਘੰਟੇ ਪਤਾ ਨਹੀਂ ਕੀ ਖਾ ਕੇ ਆਉਂਦੇ ਸੀ, ਕੀ ਬੋਲਦੇ ਸੀ, ਕਦੇ ਕਿਸੇ ਦਾ ਵਿਰੋਧ ਕਰਦੇ ਸੀ, ਕੀ ਕਿਸੇ ਦਾ ਕਿਸੇ ਦੇ ਹੱਕ 'ਚ ਬੋਲਦੇ ਸੀਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਦੇਸ਼ ਦੇ ਅੰਦਰ ਆਪਾਂ ਇੱਕ ਜਾਨਵਰ ਦਾ ਨਾਂ ਲੈਂਦੇ ਆ ਕਿ ਗਿਰਗਟ। Congress ਪਾਰਟੀ ਦੇ ਨੇਤਾ, ਅਕਾਲੀ ਦਲ ਦੇ ਨੇਤਾ, ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਨੇਗੇ, ਉਹ ਗਿਰਗਟ ਤੋਂ ਵੀ ਤੇਜ਼ੀ ਦੇ ਨਾਲ ਰੰਗ ਬਦਲਦੇ ਨੇ। ਉਹ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਨੇਗੇ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ। ਔਰ ਕਦੇ ਉਹ ਕਦੇ ਉਹ ਵਿਧਾਨ ਸਭਾ 'ਚ ਕੁਝ ਬੋਲਦੇ ਨੇ, ਬਾਹਰ ਜਾ ਕੇ ਕੁਝ ਬੋਲਦੇ ਨੇਗੇ। ਮੋਰਿੰਡੇ ਕੁਝ ਬੋਲਦੇ ਨੇ, ਜਲੰਧਰ ਕੁਝ ਬੋਲਦੇ ਨੇਗੇ, ਜਲੰਧਰ ਕੁਝ ਬੋਲਦੇ ਨੇ, ਫਿਰੋਜ਼ਪੁਰ ਕੁਝ ਬੋਲਦੇ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਇਹ ਲੋਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ। ਅੱਜ ਕਹਿ ਰਹੇ ਨੇਗੇ ਕਿ ਬਿਕਰਮ ਸਿੰਘ ਮਜੀਠੀਆ ਤਾਂ ਦੁੱਧ ਧੋਤਾ ਵਿਅਕਤੀ ਆ, ਬਿਕਰਮਜੀਤ ਮਜੀਠੀਆ ਵਰਗੇ ਤਾਂ ਕੋਈ ਇਮਾਨਦਾਰ ਵਿਅਕਤੀ ਹੀ ਪੰਜਾਬ 'ਚ ਜੰਮਿਆ ਨਹੀਂ ਅੱਜ ਤੱਕ। ਔਰ ਜਦੋਂ ਆਪ ਵਿਧਾਨ ਸਭਾ ਦੇ ਅੰਦਰ ਸੀ, ਉਸ ਸਮੇਂ ਕਹਿੰਦੇ ਸੀ ਕਿ ਛੇ ਹਜ਼ਾਰ ਕਰੋੜ ਰੁਪਏ ਦਾ ਵਪਾਰ ਬਿਕਰਮਜੀਤ ਮਜੀਠੀਆ ਨੇ ਕੀਤਾਗਾ, ਦੋ ਹਜ਼ਾਰ ਕਰੋੜ ਰੁਪਏ ਦਾ ਚਿੱਟਾ ਫਲਾਣੀ ਜਗ੍ਹਾ ਤੇ ਵੇਚਿਆਗਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਸਾਰੇ ਵਿਅਕਤੀਆਂ ਨੂੰ ਕਿ ਤੁਸੀਂ ਨੇ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਕੀ ਉਸ ਸਮੇਂ ਤੁਸੀਂ ਸੰਵਿਧਾਨ ਦੀ ਝੂਠੀ ਸਹੁੰ ਖਾਧੀ ਸੀ? ਕੀ ਤੁਸੀਂ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਜਾ ਕੇ, ਜਿੱਥੇ ਤੁਸੀਂ ਇੱਕ ਸੌ ਸਤਾਰਾਂ ਲੋਕ, ਪੰਜਾਬ ਦੇ ਲੋਕ ਆਪਣੀ ਅੰਤਰ ਆਤਮਾ ਦੇ ਨਾਲ ਹਜ਼ਾਰਾਂ ਵਾਰ ਸੋਚ ਕੇ ਇੱਕ ਐਮਐਲਏ ਨੂੰ ਵੋਟ ਪਾਉਂਦੇ ਨੇ, ਐਮਐਲਏ ਨੂੰ ਚੁਣ ਕੇ ਭੇਜਦੇ ਨੇ ਕਿ ਸਾਡੇ ਇਲਾਕੇ ਦੀ ਰਹਿਨਮਾਈ ਕਰੂਗਾ, ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੂਗਾ ਔਰ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰੂਗਾ। ਔਰ ਜੇ ਮੈਂ ਮੁੱਦਿਆਂ ਤੇ ਜਾਵਾਂ, ਚਾਹੇ ਦੋ ਹਜ਼ਾਰ ਸਤਾਰਾਂ ਦਾ ਮੁੱਦਾ ਹੋਵੇ, ਚਾਹੇ ਦੋ ਹਜ਼ਾਰ ਬਾਰਾਂ ਦਾ ਮੁੱਦਾ ਹੋਵੇ, ਚਾਹੇ ਦੋ ਹਜ਼ਾਰ ਦੋ ਦਾ ਮੁੱਦਾ ਹੋਵੇ, ਦੋ ਹਜ਼ਾਰ ਸੌਰੀ ਸੱਤ ਦਾ, ਸੱਤ ਦਾ, ਬਾਰਾਂ ਦਾ, ਸਤਾਰਾਂ ਦਾ, ਬਾਈ ਦਾ, ਇਹਨਾਂ ਚਾਰਾਂ ਸਮਿਆਂ ਦੇ ਦੌਰਾਨ ਪੰਜਾਬ ਦਾ ਇੱਕੋ ਹੀ ਮੁੱਦਾ ਰਿਹਾ ਕਿ ਪੰਜਾਬ ਚਿੱਟਾ ਕਿਵੇਂ ਖਤਮ ਹੋਊਗਾ, ਪੰਜਾਬ ਚਿੱਟੇ ਦਾ ਕਿਵੇਂ ਖਾਤਮਾ ਹੋਊਗਾ, ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾਊਗਾ, ਪੰਜਾਬ ਨੂੰ ਖਤਮ ਹੋਣ ਤੋਂ ਕਿਵੇਂ ਬਚਾਇਆ ਜਾਊਗਾ। ਇਹ ਮੁੱਦਾ ਪੰਜਾਬ ਦੇ ਲੋਕਾਂ ਦੇ ਇਲੈਕਸ਼ਨ 'ਚ ਡਿਸਕਸ ਹੁੰਦਾ ਸੀ। ਪਰ ਲੇਕਿਨ ਆਹ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ, ਇਹ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ, ਇਹ ਸਬੂਤ ਇਸ ਗੱਲ ਦੀ ਗਵਾਹੀ ਭਰਦੇ ਨੇਗੇ ਕਿ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇਗੀਆਂ ਚਿੱਟੇ ਦਾ ਮੁੱਦਾ ਉਠਾਇਆ ਔਰ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਕਾਲੀ ਦਲ ਅਕਾਲੀ ਦਲ ਦਾ ਵੱਡਾ ਲੀਡਰ ਬਿਕਰਮ ਮਜੀਠੀਆ, ਸੁਖਬੀਰ ਸਿੰਘ ਬਾਦਲ ਦਾ ਸਾਲਾ, ਪੰਜਾਬ ਦੇ ਅੰਦਰ ਨਸ਼ਾ ਵੇਚਦਾ ਹੈ। ਇਹ ਗੱਲ, ਇਹ ਡਾਕੂਮੈਂਟ, ਇਹ ਵੀਡੀਓਜ਼, ਤੁਹਾਡੇ ਕੈਮਰੇ, ਤੁਹਾਡੇ ਕੈਮਰਿਆਂ ਦੀਆਂ ਵੀਡੀਓਜ਼, ਤੁਹਾਡਾ ਪੁਰਾਣਾ ਰਿਕਾਰਡ, ਸਭ ਡਿਜੀਟਲ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਰਿਕਾਰਡ ਇਹ ਬੋਲਦਾਗਾ ਕਿ ਸੁਖਪਾਲ ਸਿੰਘ ਖਹਿਰਾ ਨੇ ਹਜ਼ਾਰਾਂ ਵਾਰ ਕਿਹਾ, ਨਵਜੋਤ ਸਿੰਘ ਸਿੱਧੂ ਨੇ ਕਈ ਵਾਰ ਕਿਹਾ, ਪ੍ਰਤਾਪ ਸਿੰਘ ਬਾਜਵਾ ਨੇ ਕਈ ਵਾਰ ਕਿਹਾ, ਚਰਨਜੀਤ ਸਿੰਘ ਚੰਨੀ ਨੇ ਕਈ ਵਾਰ ਕਿਹਾ, ਵਿਧਾਨ ਸਭਾ ਦੇ ਅੰਦਰ ਵੀ, ਵਿਧਾਨ ਸਭਾ ਦੇ ਬਾਹਰ ਵੀ। ਪਰ ਲੇਕਿਨ ਹੁਣ ਸਾਰੇ ਜਦੋਂ ਕਾਰਵਾਈ ਹੋ ਰਹੀ ਆ, ਸਾਰੇ ਮੁੱਕਰ ਗਏ, ਸਾਰੇ ਭੱਜ ਗਏ। ਹੁਣ ਕਿਹਦੇ ਨਾਲ ਖੜ ਗਏ ਜਾ ਕੇ? ਹੁਣ ਚਿੱਟੇ ਦੇ ਵਪਾਰੀਆਂ ਦੇ ਨਾਲ ਖੜ ਗਏ। ਹੁਣ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਪੰਜਾਬ 'ਚ ਹਜ਼ਾਰਾਂ ਮਾਵਾਂ ਦੇ ਪੁੱਤਾਂ ਨੂੰ ਕਤਲ ਕਰਵਾਇਆ, ਹਜ਼ਾਰਾਂ ਭੈਣਾਂ ਦੇ ਭਾਈਆਂ ਨੂੰ ਕਤਲ ਕਰਵਾਇਆ, ਅੱਜ ਉਹਨਾਂ ਕਾਤਲਾਂ ਦੇ ਨਾਲ Congress ਪਾਰਟੀ ਖੜੀ ਆ। ਮੈਂ ਰਾਹੁਲ ਗਾਂਧੀ ਜੀ ਨੂੰ, ਮੈਂ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾਗਾ ਕਿ ਕੀ ਤੁਹਾਡੀ ਪਾਰਟੀ ਦੇ ਲੋਕ ਨਸ਼ਾ ਤਸਕਰਾਂ ਨਾਲ ਰਲੇ ਹੋਏ ਨੇਗੇ? ਕਿ ਤੁਸੀਂ ਇਹਨਾਂ ਨੂੰ ਪਰਮਿਟ ਦਿੱਤਾਗਾ ਕਿ ਤੁਸੀਂ ਨਸ਼ਾ ਤਸਕਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰੋ? ਜੇ ਉਹ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ, ਇਹਦਾ ਮਤਲਬ ਕੀ ਆ ਕਿ Congress ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਨਾਲ ਖੜੀ ਆ। ਪਹਿਲਾਂ ਕਹਿੰਦੇ ਸੀਗੇ ਪ੍ਰਤਾਪ ਸਿੰਘ ਬਾਜਵਾ ਜੀ ਕਿ ਛੋਟੇ ਛੋਟੇ ਵਿਅਕਤੀਆਂ ਨੂੰ ਫੜਨ ਦੀ ਕੀ ਲੋੜ ਆ, ਵੱਡੇ ਵੱਡਿਆਂ ਨੂੰ ਫੜੋ। ਇਹ ਤੁਸੀਂ ਵੀ ਸੁਣਿਆ ਹੋਣਾ। ਹੁਣ ਕੀ ਕਹਿ ਰਹੇ ਨੇ? ਵੱਡੇ ਵੱਡੇ ਕਿਉਂ ਫੜਦੇ ਹੋ ਜੀ, ਛੋਟੇ ਛੋਟੇ ਫੜੋ। ਇੱਥੋਂ ਪਤਾ ਲੱਗਦਾਗਾ ਕਿ ਡਰ ਪੈਦਾ ਹੋ ਗਿਆ ਇਹਨਾਂ ਨੂੰ। ਇਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਜਿਹੜਾ ਅਸੀਂ ਵੀ ਕੁਛ ਇੱਧਰ ਉੱਧਰ ਕਰਦੇ ਆ, ਸਰਕਾਰ ਸਾਡੇ ਵੱਲ ਵੀ ਵਧ ਰਹੀ ਆ। ਬਿਲਕੁਲ ਮੈਂ ਤੁਹਾਡੇ ਜਰੀਏ ਪੰਜਾਬ ਦੀ ਜਨਤਾ ਨੂੰ ਸਪਸ਼ਟ ਕਰਨਾ ਚਾਹੁੰਦਾਗਾ, ਜਿਸ ਨੇ ਵੀ ਨਸ਼ਾ ਵੇਚਿਆ, ਜਿਹਨੇ ਵੀ ਸਾਡੀਆਂ ਭੈਣਾਂ ਦੇ ਭਰਾ ਮਾਰੇ ਨੇ, ਭੈਣਾਂ ਦੇ ਭਰਾਵਾਂ ਦਾ ਕਤਲ ਕੀਤਾਗਾ, ਮਾਵਾਂ ਦੇ ਬੱਚਿਆਂ ਦਾ ਕਤਲ ਕੀਤਾਗਾ, ਕੱਲੇ ਕੱਲੇ ਨੂੰ ਕਚਹਿਰੀ ਦੇ ਅੰਦਰ ਲੈ ਕੇ ਜਾਵਾਂਗੇ ਔਰ ਅਦਾਲਤ ਦੇ ਅੰਦਰ ਸਬੂਤ ਦੇਵਾਂਗੇ। ਉੱਥੇ ਜਾ ਕੇ ਅਦਾਲਤ ਨੂੰ ਬੇਨਤੀ ਕਰਾਂਗੇ, ਕੋਰਟਾਂ ਨੂੰ ਬੇਨਤੀ ਕਰਾਂਗੇ ਕਿ ਬਖਸ਼ਿਆ ਨਾ ਜਾਵੇ।
ਜੋ ਸਬੂਤ ਪੇਸ਼ ਕਰਾਂਗੇ, ਉਹਨਾਂ ਦੇ ਆਧਾਰ ਤੇ ਇਹਨਾਂ ਲੋਕਾਂ ਨੂੰ ਕਨਵਿਕਸ਼ਨ ਕੀਤੀ ਜਾਵੇ, ਇਹਨਾਂ ਲੋਕਾਂ ਨੂੰ ਸਜ਼ਾ ਕੀਤੀ ਜਾਵੇ। ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਦਾ ਵਿਸ਼ਵਾਸ ਤੋੜਿਆ, ਇਹਨਾਂ ਨੇ ਸਾਡੀ ਨੌਜਵਾਨੀ ਦਾ ਭਵਿੱਖ ਦਾ ਵਿਸ਼ਵਾਸ ਤੋੜਿਆ, ਕਿਉਂਕਿ ਸਾਡੀ ਜਵਾਨੀ ਨੂੰ ਵਿਸ਼ਵਾਸ ਹੁੰਦਾਗਾ ਕਿ ਮੇਰਾ ਭਵਿੱਖ ਪੱਚੀ ਸਾਲਾਂ ਬਾਅਦ ਮੈਂ ਆਈਏਐਸ ਬਣਨਾਗਾ, ਮੈਂ ਪੀਸੀਐਸ ਬਣਨਾਗਾ, ਮੈਂ ਡਾਕਟਰ ਬਣਨਾਗਾ, ਮੈਂ ਜੱਜ ਬਣਨਾਗਾ। ਉਹ ਬੱਚੇ ਇਹਨਾਂ ਦੇ ਇਸ ਚੱਲਦੇ ਡਰੱਗ ਦੇ ਧੰਦੇ ਤੋਂ ਡਰਦੇ ਮਾਰੇ ਮਾਂ-ਬਾਪਾਂ ਨੇ ਆਪਣੀਆਂ ਪ੍ਰਾਪਰਟੀਆਂ ਵੇਚ-ਵੇਚ ਕੇ, ਆਪਣੇ ਘਰ ਵੇਚ-ਵੇਚ ਕੇ ਅਮਰੀਕਾ, ਇੰਗਲੈਂਡ, ਜਰਮਨ, ਫਰਾਂਸ ਭੇਜੇ ਸੀਗੇ। ਸੋ ਮੈਂ ਸਮਝਦਾਗਾ ਇਹ ਜਿਹੜਾ ਨਸ਼ਾ, ਨਸ਼ੇ ਦੇ ਖਿਲਾਫ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ, ਇਹਨੂੰ ਬਿਲਕੁਲ ਨਹੀਂ ਰੋਕਾਂਗੇ, ਇਹਨੂੰ ਠੋਕ ਕੇ ਚੱਲਦਾ ਰਹੂਗਾ। ਔਰ ਜਿੰਨੇ ਵੀ ਇਕੱਠੇ ਹੋਣਾ ਚਾਹੁੰਦੇ ਨੇ ਹੋ ਜਾਣ, ਜਿਹੜੀ ਵੀ ਇੱਕ ਨਵੀਂ ਪਾਰਟੀ ਉਹਨਾਂ ਨੇ ਬਣਾਉਣੀ ਆ ਬਣਾ ਲੈਣ। ਮੈਂ ਤਾਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰੂੰਗਾ, ਸੋਨੀਆ ਗਾਂਧੀ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਬਿਆਨ ਦੇ ਰਹੇ ਨੇ ਇਹਨਾਂ ਨੂੰ ਆਪਣੀ ਪਾਰਟੀ ਚੋਂ ਤੁਰੰਤ ਐਕਸਪੈਲ ਕਰ ਦਿਓ, ਤਾਂ ਕਿ ਇੱਕ ਇਹ ਡਰੱਗ ਵੇਚਣ ਵਾਲੀ ਪਾਰਟੀ ਪੰਜਾਬ 'ਚ ਬਣਾ ਲੈਣ ਔਰ ਸਾਨੂੰ ਵੀ ਆਇਡੈਂਟੀਫਾਈ ਹੋ ਜਾਣਾ, ਅਸੀਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਅੱਛੇ ਤਰੀਕੇ ਨਾਲ ਕਰ ਸਕੀਏ। ਧੰਨਵਾਦ ਜੀ।